ਹਾਂਜੀ, ਆ ਗਏ, ਆ ਗਏ, ਤੁਹਾਡੇ ਲਈ ਆ ਗਏ।
ਆ ਗਏ, ਆ ਗਏ, 1 ਮਿੰਟ ਖੜੋ।
ਇੱਧਰ ਦੀ ਆ ਗਏ, ਉੱਤੋਂ ਦੀ ਆ ਗਏ। ਆ ਵੇਖੋ, ਵੀਰ ਹੋਣੀ ਦੂਰੋਂ ਆਵਾਜ਼ਾਂ ਮਾਰ ਰਹੇ ਆ ਤੇ ਅਗਨਵੋਟ ਤੇ ਆਪਾਂ ਵੀਰ ਜੀ ਉਧਰ ਨੂੰ ਅਗਨਵੋਟ ਮੋੜ ਲਓ, ਉਹਨਾਂ ਵੱਲੋਂ ਮੋੜ ਲਓ, ਕੀ ਆਂਦੇ ਆ? ਉਹਨਾਂ ਵੱਲੋਂ ਅਗਨਵੋਟ ਲੈ ਕੇ ਚਲੋ, ਕੀ ਆਂਦੇ ਹੋ? ਪਹੁੰਚੋ ਉਹਨਾਂ ਲਈ। ਵੇਖੋ ਵੀਰ ਜੀ, ਸਾਰੇ ਘਰ ਵਾ ਜਿਹੜੇ ਪਾਣੀ ਦੇ ਨਾਲ ਡੁੱਬ ਚੁੱਕੇ ਆ ਤੇ ਇਹ ਵੀਰ ਬਜ਼ੁਰਗ ਹੋਣੀ ਆਪਾਂ ਨੂੰ ਦੂਰੋਂ ਤੋਂ ਆਵਾਜ਼ਾਂ ਮਾਰ ਰਹੇ ਆ।
ਸੰਗਤ ਵੱਲੋਂ ਆਈ ਸੇਵਾ ਬੇੜੀ।
ਵਾਹਿਗੁਰੂ ਭਲਾ ਕਰੇ। ਹੈਂ?
ਅੱਜ ਦੀ ਰਾਤ ਆ।
ਕੱਲ੍ਹ ਨੂੰ ਆਪਣੀਆਂ ਚਾਰ ਵੋਟਾਂ ਆਈ ਨਹੀਂ ਬਾਬਾ ਜੀ?
ਹਾਂ ਹਾਂ, ਵੋਟਾਂ ਆ ਜਾਣੀਆਂ ਵਾ। ਪ੍ਰਭ ਆਸਰਾ ਸੰਸਥਾ ਵੱਲੋਂ ਬੜਾ ਧੰਨਵਾਦ ਉਹਨਾਂ ਦਾ। ਹਾਂ, ਲੈ ਕੇ ਚਲੋ ਉਧਰ ਨੂੰ। ਕੀ ਗੱਲ ਆ, ਤੁਰਨ ਕਿਉਂ ਨਹੀਂ ਡਈ?
ਇੱਕ ਜਾਂਦੀ ਉਹਨੇ ਕਰਦੇ ਤੇ ਮਗਰ।
ਆ ਵੀਰ ਜੀ ਹੋਣੀ ਆ ਤੇ ਉਡੀਕ ਰਹੇ ਆ, ਸਾਰੇ ਬੰਨੇ ਪਾਣੀ ਹੀ ਪਾਣੀ ਆ। ਇਹਨਾਂ ਨੂੰ ਹੁਣ ਰੈਸਕਿਊ ਕਰਾਂਗੇ ਤੇ ਪਤਾ ਪੁੱਛਾਂਗੇ ਵੀ ਇਹਨਾਂ ਦਾ ਕੀ ਗੱਲਾਂ ਬਾਤਾਂ ਵਾ।
ਡਾਕਟਰ ਸਾਹਿਬ। ਹੁਣ ਇੱਕ ਬੇਨਤੀ ਕਰਦੇ ਪਏ, ਤੁਸੀਂ ਅੱਗੇ ਦੁਬਾਰਾ ਕਰਿਓ ਬੇਨਤੀ। ਜਿਹੜੇ ਲੰਗਰਾਂ ਬਾਰੇ ਗੱਲ ਕਰ ਰਹੇ ਹੋ।
ਆ ਲਾਗੇ ਪਰਿਵਾਰ ਦੇ ਕੋਲ ਪਹੁੰਚ ਚੱਲੇ ਆ।
ਜਥੇਬੰਦੀਆਂ ਨੂੰ ਜਿਹੜੇ
ਵਾਹਿਗੁਰੂ ਚੜ੍ਹਦੀ ਕਲਾ ਕਰੇ। ਆ ਸਾਡੇ ਸਰਦਾਰ ਬਾਪੂ ਆ, ਸਰਦਾਰ ਸਾਡੇ ਵੀਰ ਆ।
ਨਹੀਂ ਉਹਨਾਂ ਨੂੰ ਦੀਦਾ।
ਅਸੀਂ ਕਿਸੇ ਹੋਰ ਕਿਸੇ ਨੂੰ ਰੈਸਕਿਊ ਕਰਨ ਚੱਲੇ ਆ ਦੂਜੇ ਬੰਨੇ, ਪਰ ਇਹਨਾਂ ਨੇ ਆਵਾਜ਼ ਮਾਰ ਲਈ ਆ ਤੇ ਸਾਡੇ ਤੋਂ ਮੁੜਿਆ ਨਹੀਂ ਗਿਆ। ਆ ਵੇਖੋ ਹਾਲਾਤ ਘਰ ਦੇ।
ਪਾਣੀ ਵੜ ਚੁੱਕਾ ਬਹੁਤ ਜ਼ਿਆਦਾ।
ਹਾਲਾਤ ਵੇਖੋ ਘਰ ਦੇ। ਬਾਬਾ ਜੀ, ਠੀਕ ਠਾਕ ਜੇ? ਫਿਰ ਇੱਕ ਜੈਕਾਰਾ ਛੱਡੋ ਬਾਬੇ ਦੇ ਨਾਂ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿਉਂਕਿ ਇਹ ਜੈਕਾਰਾ ਹੀ ਆ ਜਿਹੜਾ ਸਾਨੂੰ ਹਿੰਮਤ ਦਿੰਦਾ ਵਾ, ਜਿਹੜਾ ਸਾਡੀ ਕੌਮ ਦੇ ਵਿੱਚ ਜੋਸ਼ ਭਰਦਾ ਵਾ, ਢਹਿੰਦਿਆਂ ਨੂੰ ਵੀ ਚੜ੍ਹਦੀ ਕਲਾ ਦਾ ਸੰਕੇਤ ਦਿੰਦਾ ਵਾ। ਅਤੇ ਵੇਖ ਸਕਦੇ ਕਿ ਵੀਰ ਦੇ ਬਜ਼ੁਰਗਾਂ ਦੇ ਘਰ ਦੇ ਵਿੱਚ ਕਿੰਨਾ ਪਾਣੀ ਆ ਚੁੱਕਾ ਵਾ। ਵਾਹਿਗੁਰੂ ਭਲਾ ਕਰੇ। ਹਾਂਜੀ ਬਾਬਾ ਜੀ, ਤੁਹਾਡੀ ਆਵਾਜ਼ ਸੁਣ ਕੇ ਆ ਗਏ ਜੀ।
ਆਪੇ ਰੋਕੀ ਹੋਣਾ।
ਤੁਹਾਡੀ ਆਵਾਜ਼ ਸੁਣ ਕੇ ਆ ਗਏ ਜੀ।
ਦੇਖ ਸਕਦੇ ਤੁਸੀਂ।
ਵਾਹਿਗੁਰੂ ਭਲਾ ਕਰੇ।
ਓਏ ਆਹ ਸਿੰਘਣੀ ਨੂੰ ਉੱਥੇ ਛੱਡ ਦਿਓ ਬਸ, ਅਸੀਂ ਆ ਜੰਨੇ ਆਂ।
ਕੋਈ ਗੱਲ ਨਹੀਂ ਬਾਬੇ, ਤੁਸੀਂ ਵੀ ਆ ਜਾਓ।
ਆਉਂਦਿਆਂ ਲੈ ਜਾਂਗੇ।
ਆ ਜਾਓ ਭੈਣ ਜੀ, ਆ ਜਾਓ।
ਆ ਜਾਓ, ਕੋਈ ਨਹੀਂ, ਚੜਾ
ਆ ਤੁਸੀਂ ਦੇਖ ਸਕਦੇ ਜੇ ਇਹਨਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਾ ਵਾ। ਆਹ ਹਾਲਾਤ ਵੇਖੋ ਇਹਨਾਂ ਦੇ ਤੇ ਇਹਨਾਂ ਦੇ। ਬਾਬਾ, ਪਾਣੀ ਪਿਆ ਦੇ ਇੱਕ ਸਾਨੂੰ। ਪਾਣੀ ਹੈਗਾ ਭੈਣ? ਪਾਣੀ ਨਾਲ ਤੇਹ ਬੜੀ ਲੱਗੀ ਆ।
ਘੰਟਾ ਲੱਗ ਜਾਣਾ ਉਧਰੋਂ
ਓ ਯਾਰ, ਤਾਰ ਦਿਓ।
ਓ ਯਾਰ, ਵਾਪਸ ਔਖਾ ਜੇ ਕੰਮ।
ਕੋਈ ਗੱਲ ਨਹੀਂ, ਸਾਡੀ ਭੈਣ ਆ, ਸਾਡੇ ਨਾਲ ਚੱਲ ਜੂਗੀ ਯਾਰ, ਕਿਉਂ ਚੱਲਿਆ ਭੈਣੇ? ਅਸੀਂ ਨਾ ਕਿਉਂਕਿ ਟਾਈਮ ਉਹਨਾਂ ਕਾ ਹਨੇਰਾ ਹੋਣ ਵਾਲਾ ਵਾ, ਇੱਕ ਪਰਿਵਾਰ ਨੂੰ ਹੋਰ ਅੱਗੋਂ ਲੈਣਾ ਵਾ ਤੇ ਤੂੰ ਸਾਡੀਆਂ ਭੈਣਾਂ ਵਾ, ਤੂੰ ਸਾਡੇ ਨਾਲ ਆ ਜਾ, ਕੋਈ ਗੱਲ ਨਹੀਂ ਆ। ਹਾਂ, ਆ ਜਾ, ਕੋਈ ਗੱਲ ਨਹੀਂ। ਹੈਂ?
20 ਮਿੰਟਾਂ 'ਚ ਇੱਥੇ ਪਹੁੰਚੀ ਆ ਤੇ ਫੇਰ ਅਸੀਂ ਜਾਵਾਂਗੇ, 20 ਮਿੰਟ ਸਾਨੂੰ ਫੇਰ ਜਾਂਦੇ।
ਚੱਲ ਕੋਈ ਗੱਲ ਨਹੀਂ।
ਹਾਂ, ਨਹੀਂ ਨਹੀਂ, ਭੈਣ ਨੂੰ ਬਹਾ ਲਓ, ਨਾਲ ਹੀ ਬਹਾ ਲਓ।
ਯਾਰ, ਉਧਰ।
ਉਹ ਨਾਲ ਹੀ ਪਾ ਲਓ ਫਿਰ, ਉਧਰੋਂ ਦੀ ਨਿਕਲ।
ਇਹ ਭੈਣ ਨਾਲ ਹੀ ਆਪਣੀ ਚੱਲ ਜੂਗੀ।
ਚਲੋ ਫਿਰ।
ਇੱਕ ਭੈਣ ਆ ਤੇ ਇੱਕ ਜਾਣੀ ਕਿਤੇ ਕਿੰਨਾ ਕੁ ਜਗ੍ਹਾ ਮੱਲ ਲੂਗੀ।
ਭੈਣੇ, ਪਾਣੀ ਦੀ ਬੋਤਲ ਦੇ ਦਿਓ। ਆਹ ਸੰਗਤ ਜੀ, ਤੁਸੀਂ ਵੇਖ ਸਕਦੇ ਜੇ ਤੇ ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ, ਇਹਨਾਂ ਦੇ ਅੰਦਰਾਂ ਦੇ ਵਿੱਚ ਪਾਣੀ ਵੜ ਚੁੱਕਾ ਵਾ। ਆਹ ਹਾਲਾਤ ਤੁਸੀਂ ਆਪ ਵੇਖ ਸਕਦੇ ਜੇ। ਬਾਬਾ ਜੀ, ਕੀ ਨਾਂ ਕੀ ਤੁਹਾਡਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਆ। ਆ ਵੇਖੋ, ਫਿਰ ਵੀ ਪਾਣੀ ਮੰਗਿਆ ਤੇ ਇਹਨਾਂ ਨੇ ਨਾ ਨਹੀਂ ਕੀਤੀ।
ਪਾਣੀ ਹੋਰ ਹੈਗੀ ਬੋਤਲ ਤੇ ਦੇ ਦੇ।
ਤੇ ਹੋਰ ਕਹਿ ਰਹੇ ਵੀ ਹੋਰ ਬੋਤਲ ਹੈਗੀ ਤੇ ਦੇ ਦਿਓ। ਤੇ ਆ ਇਹਨਾਂ ਦੇ ਹਾਲਾਤ ਜੇ। ਤੇ ਬਾਬਾ ਜੀ, ਤੁਸੀਂ ਕਿੱਦਾਂ ਆਓਗੇ ਹੁਣ?
ਉਹ ਅਸੀਂ ਆ ਲੰਘ ਜਾਣੇ ਸਿੱਧਾ।
ਵਾਹਿਗੁਰੂ ਭਲਾ ਕਰੇ। ਆ ਵੇਖੋ, ਇਹਨਾਂ ਨੇ ਦੇਸੀ ਜੁਗਾੜ ਬਣਾਏ, ਟਿਊਬਾਂ ਬਣਾਈਆਂ ਵਾ ਤੇ ਉਹਨਾਂ ਦੇ ਸਹਾਰੇ ਇਹ ਆ ਜਿਹੜੇ ਆ ਇਧਰੋਂ ਉਧਰ ਜਾ ਰਹੇ ਆ।
ਕੋਈ ਗੱਲ ਨਹੀਂ।
ਵਾਹਿਗੁਰੂ ਭਲਾ ਕਰੇ। ਆਹ ਹਾਲਾਤ ਜੇ ਸੰਗਤ ਜੀ ਦਰਿਆ ਦੇ। ਇਹ ਘਰ ਆ ਜਿਹੜਾ ਦਰਿਆ ਦੇ ਵਿੱਚ ਨਹੀਂ ਆ, ਇਹ ਘਰ 3-4 ਫੁੱਟ ਦੂਰ ਵਾ ਦਰਿਆ ਤੋਂ 3-4 ਕਿਲੋਮੀਟਰ ਦੂਰ ਆ, ਪਰ ਹਾਲਾਤ ਤੁਸੀਂ ਖੁਦ ਦੇਖ ਸਕਦੇ ਜੇ। ਤੇ ਹੁਣ ਇਹ ਭੈਣ, ਭੈਣੇ ਆ ਜਾ, ਮੇਰੀ ਭੈਣ ਫਿਰ ਆ ਜਾ।
ਜਾ ਗੋਪੀ, ਉਹ ਲੈ ਉਹ ਫੀਡ ਜਾਂ ਦੂਜਾ ਉਹ ਚੁੱਕ ਲਿਆ।
ਵਾਹਿਗੁਰੂ ਭਲਾ ਕਰੇ।
ਚੁੱਕ ਲਿਆ, ਲੈ ਆਓ।
ਆ ਵੇਖੋ ਕਿੱਥੋਂ ਤੱਕ ਪਾਣੀ ਪਹੁੰਚ ਚੁੱਕਾ ਵਾ ਘਰਾਂ ਦੇ ਵਿੱਚ। ਵਾਹਿਗੁਰੂ ਭਲਾ ਹੀ ਕਰੇ।
ਵੀਡੀਓ ਸ਼ੇਅਰ ਕਰ ਦਿਆ ਕਰੋ।
ਹੁਣ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਬੇ, ਘਰ ਵੀ ਕੱਚੇ ਮੈਨੂੰ ਲੱਗਦਾ ਹਨਾ, ਬਾਲਿਆਂ ਤੇ ਛੱਤਾਂ ਵੀ।
ਆ ਉਹ ਲੈਂਟਰ ਪਾਇਆ, ਉਹ ਡਿੱਗ ਪਿਆ ਸੀ ਉਦੋਂ।
ਯਾਰ, ਜਦੋਂ ਆਏ ਸਾਲ ਹੀ ਪਾਣੀ ਆ ਜਾਂਦਾ ਏ।
ਅੱਛਾ।
ਤੇ ਮਜਬੂਰੀਆਂ ਤੇ ਅੱਗੇ ਮਾਰੇ ਹੋਏ ਸਾਰੇ ਲੋਕ ਇੱਧਰ ਦੇ, ਤੇ ਛੱਤ ਕਿੱਥੋਂ ਪੱਕੀਆਂ ਕਰ ਲੈਣਗੇ?
ਛੱਤ ਕਿੱਥੋਂ ਪੈ ਜੇ ਹਨਾ?
2023 ਚ ਇੰਨਾ ਜ਼ਿਆਦਾ ਇੱਥੇ ਨੁਕਸਾਨ ਹੋਇਆ, ਕੋਈ ਅੰਤ ਨਹੀਂ, ਦੇਖਿਆ ਨਹੀਂ ਜਾਂਦਾ ਸੀ ਇਹ।
ਵਾਹਿਗੁਰੂ।
ਤੇ ਸਾਲ ਵੀ ਨਹੀਂ ਪਿਆਗਾ।
ਵਾਹਿਗੁਰੂ।
ਵੇਖਿਓ, ਵੇਖਿਓ ਬੇੜੀ।
ਨਹੀਂ, ਨਹੀਂ, ਕੋਈ ਚੱਕਰ ਨਹੀਂ।
ਹਟਾ ਦਿਓ।
ਕੋਈ ਚੱਕਰ ਨਹੀਂ ਆ। ਵੀਰ ਜੀ ਨੂੰ ਦੱਸ ਰਿਹਾ ਕਿ ਇੱਥੇ ਹਰ ਸਾਲ ਤੇ ਪਾਣੀ ਆ ਜਾਂਦਾ ਵਾ ਤੇ ਸਾਡੇ ਕੋਲੋਂ ਆਪਣੇ ਬੱਚਿਆਂ ਦੀਆਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ ਤੇ ਅਸੀਂ ਕਿੱਦਾਂ ਦੂਜਾ
ਛੱਡ ਗਏ ਆ ਤੇ ਸਾਰਾ
ਅਸੀਂ ਕਿੱਦਾਂ ਲੈਂਟਰ ਪਾ ਲਾਂਗੇ? ਆਹ ਹਾਲਾਤ ਜੇ ਪੰਜਾਬ ਦੀ ਜਵਾਨੀ ਕਿਸਾਨੀ ਦੇ ਜੀ।
ਵਾਰਸ ਪੰਜਾਬ ਦੀ ਜਥੇਬੰਦੀ।
ਹਾਂ।
ਬਾਬਾ ਰਤਨ ਸਿੰਘ।
ਪਰੇ ਰਹੋ, ਪਰੇ ਰਹੋ।
ਸਾਡੀ ਹੈ ਜੀ, ਉਹਨਾਂ ਨੂੰ ਵੀ ਨਿਭਾ ਫੇਰ ਚਲੇ ਚੱਲਾਂਗੇ।
ਇਕੱਠੇ ਇਕੱਠੇ ਲੈ ਕੇ ਜਾਣਾ ਵਾ, ਕੱਲੀ ਭੈਣ ਨੂੰ ਨਹੀਂ ਛੱਡਣ ਜਾਣਾ, ਉਹਨਾਂ ਨੂੰ ਵੀ ਲੈ ਲਈਏ।
ਉਹਨਾਂ ਨੂੰ ਵੀ ਨਾਲ ਲੈ ਆਈਏ ਫਿਰ ਉੱਧਰ।
ਲੈ ਲਈਏ ਪਰਿਵਾਰ ਹੋਰ ਨਾਲ।
ਬਹੁਤ ਬੁਰੇ ਹਾਲਾਤ ਹੋ ਗਏ ਜੀ, ਪ੍ਰਸ਼ਾਸਨ ਬਿਲਕੁਲ ਫੇਲ ਹੋ ਚੁੱਕਾ।
ਫਿਰ ਆਇਆ ਕਰੀਏ, ਫਿਰ ਆਹ ਚੀਜ਼ ਚੱਕੀ ਆ ਘਰਾਂ ਵਾਲੇ ਸਾਹਮਣੇ।
ਹਾਂ, ਉਹ ਚੀਜ਼ ਚੁੱਕੀ ਹੈ, ਇਹਨੂੰ ਆਪਾਂ ਛੱਡ ਆਈਏ।
ਇਹਨਾਂ ਨੂੰ ਛੱਡ ਕੇ ਹਾਲਾਤ ਮਾੜੇ ਹੋ ਗਏ ਘਰਾਂ ਦੇ।
ਬਾਬਾ ਜੀ, ਬਾ ਚੜ੍ਹਦੀ ਕਲਾ।
ਬਾਜੀ ਮਿਹਰਬਾਨੀ, ਚੜ੍ਹਦੀ
ਚੜ੍ਹਦੀ ਕਲਾ ਬਾਬਾ ਜੀ, ਮਿਹਰਬਾਨੀ।
ਆ ਜਾ। ਵੇਖੋ, ਚਾਹ ਦੀ ਸੁਲਾ ਮਾਰ ਰਹੇ ਬਜ਼ੁਰਗ ਸਾਡੇ ਵੀ ਆਓ ਚਾਹ ਤੇ ਵੇਖੋ, ਪਰ ਹਾਲਾਤ ਵੇਖੋ ਵੀ ਘਰ ਦੇ ਵਿੱਚ ਕਿੱਥੇ ਚਾਹ ਬਣਾਉਣਗੇ, ਪਰ ਦਿਲ ਵਾ ਦਰਿਆ ਵਾ। ਇਹ ਦਰਿਆ ਕੁਝ ਨਹੀਂ ਆ ਜਿਹੜੇ, ਪਰ ਦਿਲ ਸਾਡੇ ਆ ਉਹ ਬਹੁਤ ਤਗੜੇ ਆ ਪੰਜਾਬੀ ਭਰਾਵਾਂ ਦੇ।
ਅਸੀਂ ਆ ਜਾਂਦੇ ਹਾਂ।
ਧੰਨ ਗੁਰੂ ਰਾਮਦਾਸ।
ਖੁਰਲੀ ਖਰਲੀ ਲੈ ਕੇ ਜਾਣੀ ਹੈ।
ਆ ਮੁੱਕ ਗਈ ਆ।
ਜੀ।
ਰੱਖ ਲਓ।
ਇਹ ਨਹੀਂ ਮੁੱਕਦੀ।
ਉੱਪਰ ਰੱਖ ਦਿਓ, ਉੱਪਰ। ਥੱਲੇ ਗਿੱਲਾ ਨਾ ਹੋ ਜੇ ਕੱਪੜੇ।
ਆਨ ਕਰ ਇਹਨੂੰ ਇਹ।
ਇਹਨੂੰ ਮਹਾਂਵੀਰ ਨੂੰ ਪਤਾ, ਆਕਾਸ਼ ਨੂੰ ਪੁੱਛ ਕਿੱਦਾਂ ਉਹਨੂੰ ਨਹੀਂ ਆ।
ਕਰੋ ਜੀ,
ਉਹਦੇ ਘੁਮਾ ਕੇ ਜਾਓ ਤੁਸੀਂ।
ਧੱਕ ਦੋ।
ਵਾਹਿਗੁਰੂ।
ਹਾਂ ਹਾਂ।
ਬੋਲੇ ਸੋ ਨਿਹਾਲ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਭੰਗੰ ਵਿਭੂਤੇ। ਆਹ ਸੰਗਤ ਜੀ, ਆਹ ਹਾਲਾਤ ਜੇ ਪੰਜਾਬ ਦੇ।
ਮੇਰੇ ਵਾਲੀ ਉੱਥੇ।
ਇਹ ਡੈਡ ਹੋ ਗਈ ਆ, ਡੈਡ ਹੋ ਗਈ। ਬੜੀ ਛੇਤੀ ਤੇ ਚਾਰਜ ਚਲਾਈ।
ਹਾਂਜੀ। ਬਹੁਤ ਆ, ਬਹੁਤ ਆ, ਚੜ੍ਹਦੀ ਕਲਾ ਈ ਆ। ਮੈਨੂੰ ਪਤਾ ਵੀਰ ਨੇ ਕੀ ਆਖਿਆ ਵਾ। ਵੀਰ ਪੁੱਛ ਰਿਹਾ ਵੀ ਪਾਣੀ ਕਿੰਨਾ ਕੁ ਪਿੱਛੇ। ਚਲੋ, ਭਲਾ ਈ ਕਰੇ ਵਾਹਿਗੁਰੂ।
ਆਣੋ ਘਰ ਆਣੋ।
ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਸੰਗਤ ਜੀ ਹਾਲਾਤ ਜੇ, ਤੁਹਾਨੂੰ ਵੀਡੀਓ ਬਣਾ ਬਣਾ ਕੇ ਇਸ ਕਰਕੇ ਭੇਜ ਰਹੇ ਆਂ ਕਿ ਇੱਥੇ ਅਗਨ ਬੋਟਾਂ ਆਉਣ, ਕਿਉਂਕਿ ਹੁਣ ਅਸੀਂ ਸਵੇਰ ਦਾ ਸਿਰਫ ਦੂਜਾ ਕਿ ਤੀਜਾ ਪਰਿਵਾਰ ਵਾ ਰੈਸਕਿਊ ਕੀਤਾ ਵਾ। ਪਹਿਲਾਂ ਇੱਕ ਬਾਪੂ ਜੀ ਰੈਸਕਿਊ ਕੀਤੇ ਸੀ, ਹੁਣ ਇੱਕ ਸਾਡੀ ਮਾਂ, ਉਹਨੂੰ ਅਸੀਂ ਉਹਦੇ ਘਰ ਤੋਂ ਲੈ ਕੇ ਆਏ ਆਂ। ਹੁਣ ਫੇਰ ਇੱਕ ਪਰਿਵਾਰ ਲੈ ਕੇ ਆਉਣਾ ਵਾ ਤੇ ਉਹਨਾਂ ਦੇ ਘਰ ਦੇ ਵਿੱਚ ਵੀ ਤੁਹਾਨੂੰ ਪਹੁੰਚ ਕੇ ਦਿਖਾਵਾਂਗੇ। ਤੇ ਤੁਸੀਂ ਦੇਖ ਸਕਦੇ ਕਿੱਦਾਂ ਪਾਣੀ ਛੱਲਾਂ ਮਾਰ ਰਿਹਾ ਵਾ। ਅਗਨ ਬੋਟ ਦਾ ਕਰਕੇ ਥੋੜ੍ਹਾ ਮਾੜਾ ਮੋਟਾ ਸਾਨੂੰ ਛੇਤੀ ਹੋ ਰਿਹਾ ਵਾ ਚੱਪੂਆਂ ਨਾਲ, ਤੇ ਜਿੰਨਾ ਅਸੀਂ ਸਿੱਧਾ ਚੱਲਦੇ ਆਂ, ਓਨਾ ਹਵਾ ਹੀ ਸਾਨੂੰ ਪਿੱਛੇ ਲੈ ਜਾਂਦੀ ਆ। ਵਾਹਿਗੁਰੂ। ਹੌਲੀ ਹੌਲੀ ਬਹਿ ਕੇ ਵੀਰ ਜੀ, ਬਹਿ ਕੇ, ਬਹਿ ਕੇ, ਮਹਾਂਵੀਰ ਵੀਰ ਬਹਿ ਕੇ, ਬਹਿ ਜਾਓ, ਹਵਾ ਨਾਲ ਨਾ ਸਪੀਡ ਘਟ ਰਹੀ ਆ। ਵਾਹਿਗੁਰੂ। ਹੁਣ ਆਪਾਂ ਇਹਨਾਂ ਨੂੰ ਮਾਤਾ ਨੂੰ ਪਹਿਲਾਂ ਛੱਡਣ ਚੱਲੇ ਆਂ।
ਨਹੀਂ, ਉਹ ਆਪਾਂ ਪਰਿਵਾਰ ਕੱਢ ਲਈਏ ਘਰ ਦੇ ਵਿੱਚ।
ਕਿਹੜਾ ਘਰ ਆ?
ਉਹ ਸਾਹਮਣੇ।
ਅੱਛਾ, ਉਹ ਸਾਹਮਣਾ ਘਰ ਆ ਜੀ। ਸੰਗਤ ਜੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਆਹ ਪਰਿਵਾਰ ਆ ਜਿਹਨੂੰ ਹੁਣ ਰੈਸਕਿਊ ਕਰਨ ਜਾਣਾ ਵਾ। ਵਾਹਿਗੁਰੂ ਭਲਾ ਕਰੇ। ਵਾਹਿਗੁਰੂ। ਆਹ ਵੇਖੋ ਜਿਹੜੇ ਪਸ਼ੂ ਆ, ਕਿੱਦਾਂ ਵੀਰ ਭਰਾ ਪਾਣੀ ਦੇ ਵਿੱਚ ਉਹਨਾਂ ਨੂੰ ਲੈ ਕੇ ਜਾ ਰਹੇ ਆ। ਤੇ ਜਿਹੜਾ ਇਹ ਇੱਥੋਂ ਦੀ ਲੰਘ ਰਿਹਾ, ਇਹ ਆ ਸੰਗਤ ਜੀ ਇੱਕ ਸੜਕ ਵਾ, ਤੇ ਸੜਕ ਦੇ ਉੱਤੇ 4-4, 5-5 ਫੁੱਟ ਪਾਣੀ ਆ, ਤੇ ਜਿਹੜਾ ਇਹਨਾਂ ਦੇ ਸੜਕ ਦੇ ਨਾਲ ਦੀ ਜਗ੍ਹਾ ਵਾ ਜਿੱਥੇ ਜ਼ਮੀਨਾਂ ਵਾ, ਉੱਥੇ ਦੱਸਦੇ ਆ 20-20 ਫੁੱਟ ਪਾਣੀ ਆ। ਤੇ ਵਾਹਿਗੁਰੂ ਭਲਾ ਕਰੇ ਤੇ ਮਿਹਰ ਕਰੇ। ਆਹ ਹਾਲਾਤ ਜੇ ਇੱਥੋਂ ਦੇ। ਕੀ ਆ?
ਕੁਛ ਨਹੀਂ।
ਅੜਨਾ ਕੀ ਆ, ਉੱਚਾ ਤੇ ਪਾਣੀ।
ਵੀਰ ਮਿਹਰਬਾਨੀ, ਮਿਹਰਬਾਨੀ, ਆ ਜਾ ਤੂੰ ਵੀ ਆਪਣੇ ਕੈਂਪ ਦੇ ਵਿੱਚ।
ਆਹ ਹਾਲਾਤ ਜੀ ਸੰਗਤ ਜੀ, ਵਾਹਿਗੁਰੂ ਭਲਾ ਕਰੇ। ਸੋ ਬਣੇ ਰਹੋ ਇਸ ਚੈਨਲ ਦੇ ਨਾਲ। ਇਸ ਚੈਨਲ ਦੇ ਵਿੱਚ ਆਪਾਂ ਓਨਾ ਚਿਰ ਵੀਡੀਓ ਪਾਉਣੋਂ ਨਹੀਂ ਹਟਣਾ, ਜਿੰਨਾ ਚਿਰ ਸਾਡੇ ਮਾਵਾਂ, ਸਾਡੇ ਭੈਣ ਭਰਾ ਵਾ ਜਿਹੜੇ ਪਾਣੀ ਦੇ ਵਿੱਚੋਂ ਮੁਕੰਮਲ ਤੌਰ ਤੋਂ, ਹਾਂ, ਬਾਹਰ ਨਹੀਂ ਆ ਜਾਂਦੇ। ਵਾਹਿਗੁਰੂ ਭਲਾ ਕਰੇ। ਹੁਣ ਸਾਹਮਣੇ ਘਰ ਦੇ ਵਿੱਚ ਜਾ ਰਹੇ ਆਂ। ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ, ਮਿਹਰਾਂ ਕਰੇ।